ਲੁਧਿਆਣਾ ਦੇ ਹਲਵਾਰਾ ਹਵਾਈ ਅੱਡੇ ਵਾਸਤੇ ਚੰਗੀ ਖਬਰ ਆਈ ਹੈ। ਕੱਲ੍ਹ ਜਿਹੜੀ ਇੱਕ ਮੀਟਿੰਗ ਹੋਈ ਹੈ ਸੀਸੂ ਦੀ, Chamber of Industrial Undertaking of Commerce ਦੀ, ਜਿਹੜੀ ਕਿ Air India ਦੇ ਸੇਲਜ਼ ਹੈੱਡ ਵੀ ਉੱਥੇ ਮੌਜੂਦ ਸੀਗੇ, ਹੋਰ ਵੀ ਜਿਹੜੇ Air India ਦੇ ਕਾਰਜਕਰਤਾ ਉੱਥੇ ਮੌਜੂਦ ਸੀ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਫਲਾਈਟਾਂ ਜਿੱਦਾਂ ਹੀ ਅਮੈਲਗਾਮੇਸ਼ਨ ਹੋ ਜਾਂਦੀ ਹੈ ਵਿਸਤਾਰਾ ਤੇ Air India ਦੀ, ਫਲਾਈਟਾਂ ਚਾਲੂ ਕਰ ਦਿੱਤੀਆਂ ਜਾਣਗੀਆਂ। Airport ਨੂੰ ਜਿਹੜਾ ਹੈ ਆਲਮੋਸਟ ਕੰਪਲੀਟ ਹੋ ਚੁੱਕਾ ਹੈ ਤੇ ਉਸ ਦੀ ਤਿਆਰੀ ਕੀਤੀ ਜਾਵੇ, ਪੂਰਨ ਤੌਰ ਤੇ airport ਜਿਹੜਾ ਹੈ ਕੰਪਲੀਟ ਕਰਕੇ ਤਿਆਰ ਰੱਖਿਆ ਜਾਵੇ ਤੇ ਉਸ ਤੋਂ ਬਾਅਦ ਆਸ਼ਵਾਸਨ ਜਿਹੜਾ ਹੈ Air India ਵੱਲੋਂ ਦਵਾਇਆ ਗਿਆ ਕਿ ਲਗਭਗ ਨਵੰਬਰ ਦੇ ਮਹੀਨੇ ਦੇ ਵਿੱਚ Air India ਤੋਂ ਜਿਹੜੀਆਂ ਫਲਾਈਟਾਂ ਨੇ ਉਹ ਲੁਧਿਆਣੇ ਤੋਂ ਚਾਲੂ ਹੋ ਜਾਣਗੀਆਂ। ਤੁਹਾਨੂੰ ਇਹ ਦੱਸ ਦਈਏ ਕਿ ਉਪਕਾਰ ਸਿੰਘ ਅਹੂਜਾ, ਸੰਜੀਵ ਅਰੋੜਾ ਤੇ Air India ਦਾ ਜਿਹੜਾ ਸਟਾਫ ਹੈ, EMPLOYEES ਨੇ, ਉਹ ਵੀ ਉੱਥੇ ਮੌਜੂਦ ਰਹੇ, ਜਿਹੜੀ ਮੀਟਿੰਗ ਹੋਈ ਸੀ ਸੀਸੂ ਦੀ। ਤੇ ਇਸ ਮੀਟਿੰਗ ਦੇ ਵਿੱਚ ਸੰਜੀਵ ਅਰੋੜਾ ਅਤੇ ਉਪਕਾਰ ਸਿੰਘ ਅਹੂਜਾ ਨੇ ਇਹ ਜਾਣਕਾਰੀ ਦਿੱਤੀ ਹੈ ਕਿ Air India ਪੂਰਨ ਤੌਰ ਤੇ ਤਿਆਰ ਹੈ ਫਲਾਈਟਾਂ ਚਾਲੂ ਕਰਨ ਵਾਸਤੇ। ਬਸ ਜਿਹੜਾ ਜੋੜ ਹੋਣਾ ਹੈ, ਜਿਹੜਾ ਮਿਲਾਪ ਹੋਣਾ ਹੈ ਵਿਸਤਾਰਾ ਤੇ Air India ਦਾ, ਉਸ ਦੀ ਜਿਹੜੀ ਵੇਟ ਹੈ ਉਹ ਹੋ ਰਹੀ ਹੈ ਤਾਂ ਕਿ ਉਸ ਤੋਂ ਬਾਅਦ ਫਲਾਈਟਾਂ ਚਾਲੂ ਕਰ ਦਿੱਤੀਆਂ ਜਾ ਸਕਣ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ airport ਵੀ ਲਗਭਗ ਬਣ ਕੇ ਤਿਆਰ ਹੈ ਤੇ ਪਹਿਲਾਂ domestic ਫਲਾਈਟਾਂ ਚਾਲੂ ਹੋਣਗੀਆਂ। ਇਹ ਹਾਲਾਂਕਿ ਅਜੇ ਟੈਂਪਰੇਰੀ ਟਰਮੀਨਲ ਬਣਿਆ ਹੈ, ਜਦੋਂ ਫਲਾਈਟਾਂ ਇੱਥੋਂ ਚੱਲ ਪੈਣਗੀਆਂ, ਨਾਲ ਦੇ ਨਾਲ ਇੱਕ ਪਰਮਾਨੈਂਟ ਟਰਮੀਨਲ ਬਣਨਾ ਚਾਲੂ ਹੋ ਜਾਵੇਗਾ, ਕਿਉਂਕਿ ਕੁੱਲ 170 ਏਕੜ ਜਿਹੜੀ ਜ਼ਮੀਨ ਹੈ ਆਲਮੋਸਟ ਜਿਹੜੀ ਹੈ ਉਹ ਲਈ ਗਈ ਹੈ। ਤੇ ਜਦੋਂ ਪੂਰਨ ਤੌਰ ਤੇ ਪਰਮਾਨੈਂਟ ਟਰਮੀਨਲ ਬਣ ਜਾਏਗਾ ਤਾਂ ਇਸ ਨੂੰ ਕਾਰਗੋ ਟਰਮੀਨਲ ਦੇ ਵਿੱਚ ਕਨਵਰਟ ਕਰ ਦਿੱਤਾ ਜਾਵੇਗਾ, ਲੇਕਿਨ ਫਲਾਈਟਾਂ ਨੇ ਜਿਹੜੀਆਂ ਇਸੇ ਟਰਮੀਨਲ ਤੋਂ ਚਾਲੂ ਕਰ ਦਿੱਤੀਆਂ ਜਾਣਗੀਆਂ। ਕੁਝ ਲੋਕੀ ਜ਼ਰੂਰ ਆਖਦੇ ਨੇ ਕਿ ਟਰਮੀਨਲ ਛੋਟਾ ਹੈ ਜਾਂ ਐਡਾ ਵੱਡਾ ਨਹੀਂ ਲੱਗ ਰਿਹਾ ਕਿ ਇੰਟਰਨੈਸ਼ਨਲ ਫਲਾਈਟਾਂ ਇੱਥੋਂ ਚੱਲ ਸਕਣ, ਲੇਕਿਨ ਉਹਨਾਂ ਲਈ ਦੱਸ ਦਈਏ ਇਹ ਇੱਕ ਟੈਂਪਰੇਰੀ ਟਰਮੀਨਲ ਹੈ। ਇੱਥੇ ਫਲਾਈਟਾਂ ਚਾਲੂ ਹੋਣਗੀਆਂ, ਨਾਲ ਦੇ ਨਾਲ ਹੀ ਫਲਾਈਟਾਂ ਚੱਲਦੀਆਂ ਰਹਿਣਗੀਆਂ ਤੇ ਇੱਕ ਨਵਾਂ ਟਰਮੀਨਲ ਜਿਹੜਾ ਬਹੁਤ ਵੱਡਾ ਇਸ ਤੋਂ ਹੋਵੇਗਾ, ਉਹ ਤਿਆਰ ਹੋਣਾ ਚਾਲੂ ਹੋ ਜਾਵੇਗਾ। ਸੋ ਫਲਾਈਟਾਂ ਚੱਲ ਪੈਣਗੀਆਂ, ਫਲਾਈਟਾਂ ਤੇ ਕੋਈ ਫਰਕ ਨਹੀਂ ਪਵੇਗਾ। ਜਦੋਂ ਪੂਰਨ ਤੌਰ ਤੇ ਉਹ ਪਰਮਾਨੈਂਟ ਤਿਆਰ ਹੋ ਜਾਊਗਾ, ਫਿਰ ਇੱਥੋਂ ਫਲਾਈਟਾਂ ਸ਼ਿਫਟ ਕਰਕੇ ਉਸ ਟਰਮੀਨਲ ਤੇ ਲੈ ਕੇ ਜਾਂਦੀਆਂ ਜਾਣਗੀਆਂ ਤੇ ਇਸ ਨੂੰ ਕਾਰਗੋ ਯਾਨੀ ਕਿ ਸਮਾਨ ਦੀ ਢੋਆ ਢੁਆਈ ਲਈ ਸ਼ਿਫਟ ਕਰ ਦਿੱਤਾ ਜਾਵੇਗਾ, ਉਸ ਲਈ ਇਹਨੂੰ ਬਣਾ ਦਿੱਤਾ ਜਾਵੇਗਾ। ਤੇ ਲੁਧਿਆਣੇ ਦਾ ਜਿਹੜਾ ਹਲਵਾਰਾ airport ਹੈ, ਇਸ ਦੀ ਲੋਕੀ ਵੇਟ ਕਾਫੀ ਚਿਰ ਤੋਂ ਕਰ ਰਹੇ ਨੇ। ਤੇ ਇਹ ਵੀ ਜਿਹੜੀ ਜਾਣਕਾਰੀ ਹੈ ਆਗੂਆਂ ਨੇ ਦਿੱਤੀ ਕਿ ਇਸ ਦੇ ਨਾਲ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ airport ਜਿਹੜਾ ਹੈ ਆ ਜਾਵੇਗਾ। ਉਸ ਦੇ ਨਾਲ ਕਾਫੀ ਜਿਹੜੀ ਇਕਨੋਮਿਕ ਐਕਟੀਵਿਟੀ ਨੂੰ ਪੰਜਾਬ ਦੇ ਵਿੱਚ, ਖਾਸ ਕਰਕੇ ਲੁਧਿਆਣਾ ਦੇ ਵਿੱਚ ਬੂਸਟ ਮਿਲੇਗਾ, ਕਿਉਂਕਿ ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਇੰਡਸਟਰੀ, ਵਪਾਰ, ਸਟੂਡੈਂਟਸ ਤੇ ਹੋਰ ਵੀ ਕਾਫੀ ਕੰਮਕਾਰ ਜਿਹੜਾ ਹੁੰਦਾ ਹੈ, ਪਰ ਸਿੱਧੀ ਫਲਾਈਟਾਂ ਨਾ ਹੋਣ ਕਰਕੇ ਇੰਟਰਨੈਸ਼ਨਲ ਫਲਾਈਟਸ ਵਾਸਤੇ ਲੋਕਾਂ ਨੂੰ ਅੰਮ੍ਰਿਤਸਰ ਜਾਂ ਦਿੱਲੀ ਜਾਣਾ ਪੈਂਦਾ ਹੈ ਤੇ ਉਹ ਕਾਫੀ ਔਖਿਆਈ ਹੁੰਦੀ ਹੈ। Domestic ਫਲਾਈਟਾਂ ਲਈ ਵੀ ਲੋਕਾਂ ਨੂੰ ਨਾਲ ਦੇ ਏਅਰਪੋਰਟਸ ਤੋਂ ਫਲਾਈਟ ਲੈਣੀ ਪੈਂਦੀ ਹੈ, ਜਿਹਦੇ ਲਈ ਕਾਫੀ ਸਮਾਂ ਖਰਾਬ ਹੁੰਦਾ ਹੈ। ਸੋ ਉਮੀਦ ਕਰਦੇ ਹਾਂ ਕਿ ਡੋਮੈਸਟਿਕ ਫਲਾਈਟਾਂ ਚੱਲਣ ਤੋਂ ਬਾਅਦ ਲੋਕੀ ਲੁਧਿਆਣਾ ਦੇ ਹਵਾਈ ਅੱਡੇ ਤੋਂ ਹੀ ਉਡਾਨ ਭਰ ਸਕਣਗੇ ਅਤੇ ਆਪ ਦਾ ਕੀਮਤੀ ਸਮਾਂ ਬਚਾ ਸਕਣਗੇ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।